Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, 5 ਦਿਸੰਬਰ ਤੋਂ ਤੁਹਾਡੇ ਜਿਹੜਾ ਬਾਈ ਮੰਥਲੀ ਟੈਸਟ ਸ਼ੁਰੂ ਹੋਣ ਜਾ ਰਿਹਾ 6ਵੀਂ ਤੋਂ 12ਵੀਂ ਜਮਾਤ ਲਈ। ਆਓ ਵੇਖੀਏ ਆਪਾਂ ਕੀ ਕੀ ਇਹਦੇ 'ਚ ਕੰਡੀਸ਼ਨ ਨੇ, ਜਿਹੜੀ ਲੈਟਰ ਆਈ ਹੈ ਇਹਦੇ ਨਾਲ ਸੰਬੰਧਿਤ SCERT Punjab ਦੀ, ਕੀ ਕਿਹਾ ਉਹਦੇ 'ਚ। DOs ਨੂੰ ਤੇ ਸਕੂਲ ਹੈੱਡ ਨੂੰ ਇਹ ਲੈਟਰ ਆਈ ਹੈ, ਜਿਹਦੇ 'ਚ ਲਿਖਿਆ ਵੀ ਸੈਸ਼ਨ 2024-25 ਦੌਰਾਨ 6ਵੀਂ ਤੋਂ 12ਵੀਂ ਜਮਾਤਾਂ ਲਈ ਬਾਈ ਮੰਥਲੀ ਟੈਸਟ ਸੈਕੰਡ ਜਿਹੜਾ ਉਹ ਹੋਣ ਜਾ ਰਿਹਾ। ਸੈਸ਼ਨ ਜਿਹੜਾ ਵੈ, ਸੈਸ਼ਨ 2024-25 ਲਈ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਵਿੱਚ 6ਵੀਂ ਤੋਂ 12ਵੀਂ ਜਮਾਤਾਂ ਦੇ ਵਿਦਿਆਰਥੀਆਂ ਲਈ ਬਾਈ ਮੰਥਲੀ ਟੈਸਟ 2 ਮਿਤੀ 5/12/24 ਤੋਂ 17/12/24 ਤੱਕ ਕਰਵਾ ਲਏ ਜਾਣ। ਹੈਡਜ਼ ਨੂੰ ਹਦਾਇਤ ਦਿੱਤੀ ਹੈ ਇਸ ਲੈਟਰ ਰਾਹੀਂ ਡਿਪਾਰਟਮੈਂਟ ਨੇ ਵੀ 5/12/24 ਤੋਂ ਲੈ ਕੇ 27/12/24 ਤੱਕ ਜਿਹੜਾ ਬਾਈ ਮੰਥਲੀ ਟੈਸਟ 2 ਲਿਆ ਜਾਏ। ਬਾਈ ਮੰਥਲੀ ਟੈਸਟ 2 ਦੇ ਸਕੂਲ ਮੁਖੀ ਆਪਣੇ ਪੱਧਰ ਤੇ ਡੇਟ ਸ਼ੀਟ ਤਿਆਰ ਕਰਕੇ 6ਵੀਂ ਤੋਂ 12ਵੀਂ ਆਲ ਸਟਰੀਮ, ਸਾਰੀਆਂ ਆਰਟਸ ਵਗੈਰਾ, ਸਾਇੰਸ, ਮੈਡੀਕਲ, ਨਾਨ ਮੈਡੀਕਲ ਜਮਾਤਾਂ ਲਈ ਕਰਾਉਣਗੇ। ਇਹਨਾਂ ਟੈਸਟਾਂ ਲਈ ਸਕੂਲ ਮੁਖੀ ਵਿਦਿਆਰਥੀਆਂ ਦੀ ਮੁਕੰਮਲ ਦੁਹਰਾਈ ਤੇ ਹਾਜ਼ਰੀ ਯਕੀਨੀ ਬਣਾਉਣਗੇ। ਡੇਟ ਸ਼ੀਟ ਵੀ ਸਕੂਲ ਨੇ ਹੀ ਤਿਆਰ ਕਰਨੀ ਹੈ, 6ਵੀਂ ਤੋਂ 12ਵੀਂ ਤੱਕ ਦੁਹਰਾਈ ਵੀ ਕਰਾਉਣੀ ਹੈ। ਇਹਦੇ ਨਾਲ ਨਾਲ 6ਵੀਂ ਤੋਂ 12ਵੀਂ ਜਮਾਤਾਂ ਦੇ ਬਾਈ ਮੰਥਲੀ ਟੈਸਟ 2 ਅਕਤੂਬਰ ਤੇ ਨਵੰਬਰ ਮਹੀਨੇ ਦੇ ਸਿਲੇਬਸ ਵਿੱਚ ਆਏਗਾ। ਇਹ ਯਾਦ ਰੱਖਣਾ, ਅਕਤੂਬਰ ਤੇ ਨਵੰਬਰ ਮਹੀਨੇ ਦੇ ਵਿੱਚ ਜੋ ਸਿਲੇਬਸ ਪੜ੍ਹਾਇਆ ਗਿਆ ਵਾ, ਉਹਦੇ ਵਿੱਚੋਂ ਹੀ ਪੇਪਰ ਆਏਗਾ। ਇਸ ਟੈਸਟ ਲਈ ਪ੍ਰਸ਼ਨ ਪੱਤਰ ਸਕੂਲ ਮੁਖੀ ਸੰਬੰਧਿਤ ਵਿਸ਼ਾ ਅਧਿਆਪਕ ਤੋਂ ਤਿਆਰ ਕਰਾਉਣਗੇ। ਇਹ ਟੈਸਟ ਕੁੱਲ 20 ਅੰਕਾਂ ਦਾ ਹੋਏਗਾ ਤੇ ਅਧਿਆਪਕ ਵੱਲੋਂ ਵਿਸ਼ੇ ਦੇ ਆਪਣੇ ਪੀਰੀਅਡ ਦੌਰਾਨ ਹੀ ਇਹ ਟੈਸਟ ਲਿਆ ਜਾਏਗਾ ਕਿ ਕੇਵਲ 20 ਨੰਬਰਾਂ ਦਾ ਪੇਪਰ ਹੋਏਗਾ। ਜਮਾਤ 6ਵੀਂ ਤੇ 9ਵੀਂ ਦੇ ਚਾਰ ਵਿਸ਼ੇ ਗਣਿਤ, ਪੰਜਾਬੀ, ਸਮਾਜਿਕ ਅਤੇ ਸਾਇੰਸ ਲਈ ਬਾਈ ਮੰਥਲੀ ਟੈਸਟ 2 ਅਲੱਗ ਨਾ ਲਿਆ ਜਾਏ। ਇਸ ਟੈਸਟ ਦੇ ਮੁਲਾਂਕਣ ਲਈ ਵਿਦਿਆਰਥੀਆਂ ਦੇ CEP ਤਹਿਤ ਲਏ ਗਏ ਪ੍ਰੈਕਟਿਸ ਟੈਸਟ 6 ਅਤੇ ਪ੍ਰੈਕਟਿਸ ਟੈਸਟ 7 ਵਿੱਚ ਪ੍ਰਾਪਤ ਅੰਕਾਂ ਨੂੰ ਜੋੜ ਲਿਆ ਜਾਵੇ ਅਤੇ ਫਿਰ 20 ਅੰਕਾਂ ਵਿੱਚੋਂ ਕੱਢ ਲਿਆ ਜਾਵੇ। 6ਵੀਂ ਅਤੇ 9ਵੀਂ ਜਮਾਤ ਦੇ ਬਾਕੀ ਵਿਸ਼ਿਆਂ ਦੇ ਬਾਈ ਮੰਥਲੀ ਟੈਸਟ ਆਮ ਵਾਂਗ ਲਏ ਜਾਣ। ਨੈਕਸਟ ਹੈਗਾ, ਬਾਈ ਮੰਥਲੀ ਟੈਸਟ ਦੀ ਉੱਤਰ ਪੱਤਰੀਆਂ ਚੈੱਕ ਕਰਨ ਉਪਰੰਤ ਨਤੀਜਾ 23/12/24 ਤੱਕ ਮੁਕੰਮਲ ਕਰ ਲਿਆ ਜਾਏ ਅਤੇ ਇਸ ਦਾ ਪੂਰਾ ਰਿਕਾਰਡ ਵਿਸ਼ਾਵਾਰ, ਜਮਾਤ ਵਾਈਜ਼ ਤੇ ਵਿਦਿਆਰਥੀ ਵਾਈਜ਼ ਸਕੂਲ ਪੱਧਰ ਤੇ ਰੱਖਿਆ ਜਾਏ। ਉਪਰੋਕਤ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕੀਤੀ ਜਾਏ। ਇਹ ਡਾਇਰੈਕਟਰ SCERT Punjab ਨੇ ਇਹ ਅੱਜ 2 ਦਸੰਬਰ ਨੂੰ ਲੈਟਰ ਪਾਈ ਹੈ ਭਈ ਬਾਈ ਮੰਥਲੀ ਟੈਸਟ ਜਿਹੜਾ ਵਾ ਉਹ 5 ਤਰੀਕ ਤੱਕ ਲਿਆ ਜਾਏ। ਠੀਕ ਹੈ ਜੀ, ਸੋ ਆਲ ਦਾ ਬੈਸਟ, ਤਿਆਰੀ ਕਰੋ। ਮੈਂ ਵੀ ਕੋਸ਼ਿਸ਼ ਕਰਾਂਗਾ ਪਲੱਸ 1 2 ਪੋਲੀਟੀਕਲ ਸਾਇੰਸ ਦੀ ਲਾਈਵ ਕਲਾਸ ਲਾਉਣ ਦੀ। So thank you very much. ਵੇਖਦੇ ਰਹੋ Concept Guru AK. Thank you.